ਹਾਂਜੀ ਜ਼ਿਮੀਂਦਾਰ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਕੱਲ੍ਹ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਦੇ ਵਾਸਤੇ ਜ਼ਿਮੀਂਦਾਰਾਂ ਦੇ ਵੱਲੋਂ Metribuzen ਦਵਾਈ ਵੱਡੀ ਪੱਧਰ 'ਤੇ ਵਰਤੀ ਜਾ ਰਹੀ ਹੈ। ਯੂਰੀਏ ਦੇ ਵਿੱਚ ਰਲਾ ਕੇ ਪਾਣੀ ਲਗਾਉਣ ਤੋਂ ਬਾਅਦ ਜ਼ਿਮੀਂਦਾਰ ਇਹਦਾ ਛਿੱਟਾ ਮਾਰਦੇ ਨੇ। ਕਾਫੀ ਮਾਤਰਾ ਦੇ ਵਿੱਚ ਡੋਜ਼ ਇਹਦੀ ਵਰਤੀ ਜਾ ਰਹੀ ਹੈ। ਪਹਿਲਾਂ 150, 200, 250 ਗ੍ਰਾਮ ਤੱਕ ਜ਼ਿਮੀਂਦਾਰ ਇਹਨੂੰ ਵਰਤਦੇ ਸੀ, ਪਰ ਅੱਜ ਕੱਲ੍ਹ 300 ਤੋਂ 400, ਕਈ ਥਾਈਂ 500 ਗ੍ਰਾਮ ਤੱਕ ਵੀ ਜ਼ਿਮੀਂਦਾਰ ਇਹਨੂੰ ਜ਼ਮੀਨ ਦੇ ਵਿੱਚ ਪਾ ਰਹੇ ਨੇ। ਇਹਦੇ ਜਿਹੜੇ ਬੈਡ ਇਫੈਕਟ ਨੇ, ਕਈ ਵਾਰੀ ਕਣਕ ਦੇ ਉੱਤੇ ਦਿਖਾਈ ਦਿੰਦੇ ਨੇ। ਕਣਕ ਦਾ ਜਿਹੜਾ ਵਾਧਾ ਰੁਕ ਜਾਂਦਾ ਅਤੇ ਪੀਲੇ ਰੰਗ ਦੀ ਹੋ ਜਾਂਦੀ ਆ, ਫਟਾਰਾ ਨਹੀਂ ਕਰਦੀ, ਕਈ ਥਾਈਂ ਕਣਕ ਝੁਲਸੀ ਜਾਂਦੀ ਆ। ਉਸ ਨੂੰ ਆਪਾਂ ਕਿਸ ਤਰ੍ਹਾਂ ਠੀਕ ਕਰ ਸਕਦੇ ਹਾਂ, ਬੈਡ ਇਫੈਕਟ ਤੋਂ ਕਿਸ ਤਰ੍ਹਾਂ ਬਚ ਸਕਦੇ ਹਾਂ, ਛੋਟਾ ਜਿਹਾ ਨੁਕਤਾ ਤੁਹਾਡੇ ਨਾਲ ਸਾਂਝਾ ਕਰਾਂਗੇ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਵੀਡੀਓ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਸਾਂਝੀ ਹੋ ਸਕੇ। ਕਣਕ ਦੀ ਫਸਲ ਦੇ ਵਿੱਚ ਜਦੋਂ Metribuzen ਦਵਾਈ ਆਪਾਂ ਖੇਤ ਦੇ ਵਿੱਚ ਪਾਉਂਦੇ ਹਾਂ ਤਾਂ ਉਹਦੇ ਨਾਲ ਕੀ ਹੁੰਦਾ ਹੈ, ਕਿਉਂਕਿ ਇਹ ਜਿਹੜੀ ਦਵਾਈ ਨਾਲ ਬੂਟੇ ਦੇ ਵਿੱਚ ਪ੍ਰਕਾਸ਼ ਸੰਸਲੇਸ਼ਣ ਕਿਰਿਆ ਜਿਹੜੀ ਉਹ ਪ੍ਰਭਾਵਿਤ ਹੁੰਦੀ ਆ। ਭਾਵੇਂ ਉਹ ਗੁੱਲੀ ਡੰਡਾ, ਉਹ ਵੀ ਪ੍ਰਕਾਸ਼ ਸੰਸਲੇਸ਼ਣ ਕਿਰਿਆ ਦੇ ਰਾਹੀਂ ਜਦੋਂ ਉਹ ਆਪਣੀ ਖੁਰਾਕ ਨਹੀਂ ਬਣਾ ਸਕਦਾ, ਬੂਟਾ ਮਰ ਜਾਂਦਾ ਹੈ, ਕਿਉਂਕਿ ਦਵਾਈ ਬੂਟੇ ਦੇ ਅੰਦਰ ਜਾਂਦੀ ਹੈ ਜੜ੍ਹਾਂ ਦੇ ਰਾਹੀਂ। ਇਸੇ ਤਰ੍ਹਾਂ ਉਹੀ ਇਫੈਕਟ ਕਣਕ ਦੀ ਫਸਲ ਦੇ ਉੱਤੇ ਵੀ ਇਹਦਾ ਹੁੰਦਾ। ਉਹਦਾ ਸਭ ਤੋਂ ਵੱਧ ਇਫੈਕਟ ਜਿਹੜਾ ਹੁੰਦਾ ਜ਼ਮੀਨ ਦੇ ਵਿੱਚੋਂ, ਇਹ ਜਿਹੜਾ ਮੈਗਨੀਜ਼ ਤੱਤ ਹੈ, ਮੈਗਨੀਜ਼ ਸਲਫੇਟ ਹੈ, ਉਹ ਬੂਟਾ ਜ਼ਮੀਨ 'ਚੋਂ ਲੈ ਨਹੀਂ ਸਕਦਾ। ਭਾਵੇਂ ਜ਼ਮੀਨ ਦੇ ਵਿੱਚ ਇਹ ਮੈਗਨੀਜ਼ ਤੱਤ ਥੋੜ੍ਹੀ ਬਾਹਲੀ ਮਾਤਰਾ ਦੇ ਵਿੱਚ ਹੋਵੇ, ਪਰ ਕਿਉਂਕਿ ਪ੍ਰਕਾਸ਼ ਸੰਸਲੇਸ਼ਣ ਕਿਰਿਆ ਪ੍ਰਭਾਵਿਤ ਹੁੰਦੀ ਹੈ, ਬੂਟਾ ਮੈਗਨੀਜ਼ ਤੱਤ ਸਭ ਤੋਂ ਪਹਿਲਾਂ ਉਹਦਾ ਇਫੈਕਟ ਆਉਂਦਾ ਉਹਦੇ 'ਤੇ, ਬੂਟਾ ਮੈਗਨੀਜ਼ ਸਲਫੇਟ ਨੂੰ ਨਹੀਂ ਲੈ ਸਕਦਾ। ਇਸ ਕਰਕੇ ਮੈਗਨੀਜ਼ ਤੱਤ ਦੀ ਘਾਟ ਆਪਣੀ ਕਣਕ 'ਤੇ ਦਿਖਾਈ ਦਿੰਦੀ ਆ। ਉਹਦੀ ਘਾਟ ਕਰਕੇ ਬੂਟਾ ਪੀਲੇ ਰੰਗ ਦਾ ਹੋ ਜਾਂਦਾ, ਫਟਾਰਾ ਨਹੀਂ ਕਰਦਾ, ਉਹਦਾ ਜਿਹੜਾ ਵਾਧਾ ਰੁਕ ਜਾਂਦਾ। ਸੋ ਜੇ ਆਪਾਂ ਮੈਗਨੀਜ਼ ਸਲਫੇਟ ਦੀ ਸਪਰੇਅ ਕਰ ਦਿੰਦੇ ਹਾਂ ਤਾਂ ਬੂਟੇ ਦੇ ਅੰਦਰ ਜਿਹੜਾ ਮੈਗਨੀਜ਼ ਸਲਫੇਟ ਦੀ ਘਾਟ ਉਹ ਪੂਰੀ ਹੋ ਜਾਂਦੀ ਆ ਅਤੇ ਬੂਟਾ ਉਹਦਾ ਵਾਧਾ ਸ਼ੁਰੂ ਹੋ ਜਾਂਦਾ, ਬੂਟਾ ਫਟਾਰਾ ਕਰਦਾ ਅਤੇ ਉਹਦਾ ਜਿਹੜਾ ਪੀਲਾ ਰੰਗ ਉਹ ਠੀਕ ਹੋ ਜਾਂਦਾ, ਬੂਟਾ ਹਰੇ ਰੰਗ ਦਾ ਹੋ ਜਾਂਦਾ ਅਤੇ ਉਹਦੀ ਘਾਟ ਪੂਰੀ ਹੋ ਜਾਂਦੀ ਆ। ਕਈ ਵਾਰ ਜ਼ਿਮੀਂਦਾਰ ਜਦੋਂ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਵੱਧ ਤੋਂ ਵੱਧ ਯੂਰੀਆ ਪਾ ਰਹੇ ਨੇ ਜਾਂ ਹੋਰ ਕਈ ਪ੍ਰੋਡਕਟ ਬਾਜ਼ਾਰ 'ਚੋਂ ਲਿਆ ਕੇ ਸਪਰੇਅ ਕਰਦੇ ਨੇ, ਤੱਤਾਂ ਦੀ ਸਪਰੇਅ ਕਰਦੇ ਨੇ।
ਅਸਲ ਵਿੱਚ ਪ੍ਰੋਬਲਮ ਮੈਗਨੀਜ਼ ਸਲਫੇਟ ਦੀ ਹੁੰਦੀ ਹੈ। ਮੈਗਨੀਜ਼ ਸਲਫੇਟ ਦੀ ਜੇ ਆਪਾਂ ਸਪਰੇਅ ਕਰ ਦਈਏ ਤਾਂ ਬੂਟਾ ਬਿਲਕੁਲ ਐਨ ਪੂਰਾ ਸਹੀ ਤੰਦਰੁਸਤ ਹੋ ਜਾਂਦਾ। ਅਤੇ ਇਹ ਆਪਾਂ ਬਾਜ਼ਾਰ ਦੇ ਵਿੱਚੋਂ ਆਪਾਂ ਨੂੰ 1 ਕਿੱਲੋ ਵਾਲੀ ਪੈਕਿੰਗ ਦੇ ਵਿੱਚ ਮਿਲ ਜਾਂਦਾ, 30.5% ਵਾਲਾ ਜਿਹੜਾ ਆਪਾਂ ਨੂੰ ਪੈਕਟ ਮਿਲਦਾ। ਉਹ ਆਪਾਂ 1 ਕਿੱਲੋ ਇੱਕ ਕਿੱਲੇ ਦੇ ਵਾਸਤੇ ਉਹਦੀ ਸਪਰੇਅ ਜਿਹੜੀ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਸਪਰੇਅ ਕਰ ਦਿਓ, ਤਾਂ ਉਹਦੇ ਨਾਲ ਜਿਹੜਾ ਇਹ ਸਾਰਾ ਮੈਗਨੀਜ਼ ਸਲਫੇਟ ਦੀ ਘਾਟ ਪੂਰੀ ਹੋ ਜਾਂਦੀ ਹੈ। ਅਤੇ ਇਹ ਆਪਾਂ ਰਿਪੀਟ ਕਰ ਸਕਦੇ ਹਾਂ, ਜੇਕਰ ਜ਼ਿਆਦਾ ਮਾਤਰਾ ਆਪਾਂ ਨੂੰ ਦਿਖਾਈ ਦਿੰਦਾ ਵੀ ਇਹ ਜਿਹੜਾ ਇਹਦਾ ਇਫੈਕਟ ਜ਼ਿਆਦਾ ਤਾਂ ਆਪਾਂ ਇਹਨੂੰ ਰਿਪੀਟ ਕਰ ਸਕਦੇ ਹਾਂ, ਦੋ ਵਾਰੀ ਕਰ ਸਕਦੇ ਹਾਂ, ਤਿੰਨ ਵਾਰੀ ਵੀ ਕਰ ਸਕਦੇ ਹਾਂ। ਕੋਈ ਜ਼ਿਆਦਾ ਮਹਿੰਗਾ ਇਹ ਆਪਾਂ ਨੂੰ ਬਾਜ਼ਾਰ 'ਚੋਂ ਨਹੀਂ ਮਿਲਦਾ, ਤੋ ਕੋਈ ਵੱਡਾ ਖਰਚਾ ਨਹੀਂ ਆਉਂਦਾ। ਇਹ ਆਪਾਂ ਜੇ ਦੋ ਜਾਂ ਤਿੰਨ ਸਪਰੇਹਾਂ ਕਰ ਦਈਏ ਤਾਂ ਬਿਲਕੁਲ ਫਸਲ ਜਿਹੜੀ ਆਪਣੀ ਤੰਦਰੁਸਤ ਹੋ ਜਾਂਦੀ ਹੈ, ਮੈਗਨੀਜ਼ ਸਲਫੇਟ ਦੀ ਘਾਟ ਪੂਰੀ ਹੋ ਜਾਂਦੀ ਹੈ। ਜਿਹੜਾ ਉਹਦਾ ਬੈਡ ਇਫੈਕਟ ਹੈਗਾ ਉਹ ਆਪਾਂ ਉਹ ਤੋਂ ਬਚ ਸਕਦੇ ਹਾਂ। ਪਰ ਇਹਦਾ ਇਹ ਮਤਲਬ ਨਹੀਂ ਹੈਗਾ ਵੀ ਆਪਾਂ ਜਿੰਨੀ ਮਰਜ਼ੀ ਮਾਤਰਾ ਦੇ ਵਿੱਚ ਜਿਹੜੀ Metribuzen ਦਵਾਈ ਜ਼ਮੀਨ ਦੇ ਵਿੱਚ ਪਾਈ ਜਾਈਏ। Metribuzen ਦਵਾਈ ਦੇ ਜਿਹੜੇ ਬਹੁਤ ਵੱਡੇ ਜਿਹੜੇ ਨੁਕਸਾਨ ਨੇ, ਆਪਾਂ ਜਦੋਂ ਜ਼ਮੀਨ ਦੇ ਵਿੱਚ ਸਿੱਧੀ ਪਾਉਂਦੇ ਹਾਂ, ਉਹਨਾਂ ਦੇ ਬਾਰੇ ਆਪਾਂ ਪਹਿਲਾਂ ਵੀਡੀਓ ਕਰ ਚੁੱਕੇ ਹਾਂ, ਉਹ ਵੀਡੀਓ ਤੁਸੀਂ ਦੇਖ ਸਕਦੇ ਹੋ। ਪਰ ਜਦੋਂ ਜ਼ਿਮੀਂਦਾਰ ਨਹੀਂ ਹਟਦੇ ਤਾਂ Metribuzen ਉਹਨਾਂ ਨੇ ਵਰਤਣੀ ਹੀ ਵਰਤਣੀ ਹੈ, ਤਾਂ ਫਿਰ ਉਹਦਾ ਜਿਹੜਾ ਨੁਕਸਾਨ ਹੈ ਉਹਨੂੰ ਆਪਾਂ ਨੂੰ ਕਵਰ ਕਰਨ ਦੇ ਵਾਸਤੇ ਮੈਗਨੀਜ਼ ਸਲਫੇਟ ਦੀ ਸਪਰੇਅ ਕਰਨੀ ਪਊਗੀ। ਹੋਰ ਮਹਿੰਗੀਆਂ ਮਹਿੰਗੀਆਂ ਜਿਹੜੀਆਂ ਆਪਾਂ ਨੂੰ ਤੱਤ ਬਾਜ਼ਾਰ ਤੋਂ ਲਿਆ ਕੇ ਪਾਉਣ ਦੀ ਜ਼ਰੂਰਤ ਨਹੀਂ, ਉਹਨਾਂ ਦੀ ਘਾਟ ਨਹੀਂ ਆਉਂਦੀ, ਮੈਗਨੀਜ਼ ਸਲਫੇਟ ਤੱਤ ਦੀ ਹੀ ਘਾਟ ਆਉਂਦੀ ਹੈ। ਜਾਂ ਫਿਰ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਤੱਤਾਂ ਵਾਲੀ ਸਪਰੇਅ ਆਪਾਂ ਤੁਹਾਨੂੰ ਦੱਸਿਆ, ਜਿਹਦੇ ਵਿੱਚ ਮੈਗਨੀਜ਼ ਸਲਫੇਟ ਹੈ ਜਾਂ ਜ਼ਿੰਕ ਸਲਫੇਟ 21% ਵਾਲਾ ਕਲੀ ਦਾ ਪਾਣੀ, ਉਹਦੀ ਸਪਰੇਅ ਕਰਦੇ ਹੋਗੇ ਤੁਸੀਂ। ਜਿਹੜੇ ਜ਼ਿਮੀਂਦਾਰ ਉਹਦੀ ਕਰ ਰਹੇ ਨੇ ਸਪਰੇਅ, ਐਕਚੁਅਲੀ ਉਹਨਾਂ ਖੇਤਾਂ ਦੇ ਵਿੱਚ ਤਾਂ ਇਹ ਪ੍ਰੋਬਲਮ ਆਉਂਦੀ ਹੋਈ ਨਹੀਂ, ਪਰ ਜਿਹੜੇ ਜ਼ਿਮੀਂਦਾਰ ਤੱਤਾਂ ਵਾਲੀ ਉਹ ਜਿਹੜੀ ਆਪਾਂ ਦੱਸੀ ਹੈ ਸਪਰੇਅ ਉਹ ਨਹੀਂ ਕਰਦੇ, ਤਾਂ ਉਹਨਾਂ ਖੇਤਾਂ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਹੈ। ਉੱਥੇ ਜੇਕਰ ਤੁਸੀਂ ਉਹ ਤਰੀਕਾ ਨਹੀਂ ਵਰਤਣਾ ਤਾਂ ਸਿਰਫ ਮੈਗਨੀਜ਼ ਸਲਫੇਟ ਦੀ ਸਪਰੇਅ ਕਰਕੇ ਉਹ ਘਾਟ ਨੂੰ ਪੂਰਾ ਕਰ ਸਕਦੇ ਹੋ ਅਤੇ ਬੂਟਾ ਜਿਹੜਾ ਉਹ ਠੀਕ ਹੋ ਜਾਊਗਾ। ਅਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।